ਲਓ ਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸੰਗਰਾਮੀ ਕਲਾ ਕੇਂਦਰ ਦੀ ਟੀਮ ਚੱਲੀ ਆ ਮਮਤਾ ਰਾਣੀ ਕੋਲ ਦੋਹਤੇ ਨੂੰ ਦੇਖਣਾ ਹੈ, ਦੋਹਤੇ ਦੇ ਕਰਾਂਗੇ ਦਰਸ਼ਨ। ਤੇ ਮੇਰੇ ਨਾਲ ਹੈਗੇ ਨੇ ਮਿੱਠੂ ਸਿੰਘ, ਸੰਗਰਾਮੀ ਕਲਾ ਕੇਂਦਰ ਟੀਮ ਦੇ ਮੈਂਬਰ ਨੇਗੇ। ਇੱਧਰ ਹੈਗੀ ਸੰਗਰਾਮਣ, ਇੱਧਰ ਹਨੀ ਸੰਗਰਾਮੀ ਬੈਠਾ, ਮੈਂ ਭੋਲਾ ਸਿੰਘ ਸੰਗਰਾਮੀ। ਸਭ ਤੋਂ ਪਹਿਲਾਂ ਜਾਵਾਂਗੇ ਅਸੀਂ ਪਿੰਡ ਦਾ ਜਿਹੜਾ ਉੱਥੇ ਗੁਰਦੁਆਰਾ ਸਾਹਿਬ ਆ, ਉੱਥੇ ਕਰਾਂਗੇ ਦਰਸ਼ਨ, ਫਿਰ ਜਾਵਾਂਗੇ ਮਮਤਾ ਰਾਣੀ ਦੇ ਘਰ। ਬਣੇ ਰਹੋ ਵੀਡੀਓ ਨਾਲ, ਕਿੱਥੇ ਤੱਕ ਜਾਣੀ ਹੈ ਵੀਡੀਓ ਇਹ, ਤੇ ਕਰਾਵਾਂਗੇ ਤੁਹਾਨੂੰ ਛੋਟੇ ਛੋਟੇ ਦਰਸ਼ਨ, ਬਾਹਲੀ ਲੰਬੀ ਨਹੀਂ ਕਰਦੇ ਵੀਡੀਓ। ਲਓ ਜੀ, ਪਹੁੰਚ ਗਏ ਛਾਜਲੀ ਪਿੰਡ। ਇਹ ਛਾਜਲੀ ਦਾ ਵੱਡਾ ਅੱਡਾ ਹੈ। ਲਓ ਜੀ, ਰੇਲਵੇ ਲਾਈਨ ਕ੍ਰਾਸ ਕਰਨ ਲੱਗਿਆ ਹੁਣ ਅਸੀਂ ਛਾਜਲੀ। ਲਓ ਜੀ, ਪੁਲ ਨੂੰ ਕ੍ਰਾਸ ਕਰਕੇ ਛਾਜਲੀ ਵਾਲੇ ਨੂੰ। ਮੇਦੇਵਾਸ, ਮੌਜੂ ਮੇਦੇਵਾਸ, ਗੋਬਿੰਦਗੜ੍ਹ, ਸੋਢੀ ਖੋਖਰ। ਬਸ ਇੱਥੋਂ ਲਹਿਰਾ ਥੋੜ੍ਹੀ ਦੂਰ, ਰਾਧਾ ਸੁਆਮੀ ਦਾ ਡੇਰਾ। ਇਹ ਹੈਗੀ ਭਾਈ ਸਾਹਿਬ ਮੁੱਖ ਮੰਤਰੀ ਰਜਿੰਦਰ ਕੌਰ ਭੱਠਲ ਦੀ ਕੋਠੀ। ਆਹ ਹੁੰਦਾ ਤੇ ਮੇਰਾ ਖਿਆਲ ਇਹ ਹੈ ਨਾ। ਲੈ ਪਹੁੰਚ ਗਏ ਲਹਿਰੇ। ਲਹਿਰਾ ਆ ਗਏ ਜੀ। ਲਓ ਜੀ, ਲਹਿਰਾ ਕਰਕੇ ਕ੍ਰਾਸ। ਹੁਣ ਮਿਲਾਂਗੇ ਜਾਖਲ ਚੱਲ ਕੇ। ਇਹ ਵੀ ਕਾਫੀ ਮਸ਼ਹੂਰ ਹੈ। ਡੇਰੇ ਦਾ ਨਾਂ ਤਾਂ ਨਹੀਂ ਮੈਨੂੰ ਪਤਾ ਕੀ ਹੈ ਇਹਦਾ। ਆਹ ਦੇਖ ਲੈ, ਸਾਧੂ ਆਸ਼ਰਮ ਹੈ। ਲਓ ਜੀ, ਚੋਟੀਆਂ ਪਹੁੰਚ ਗਏ ਅਸੀਂ। ਦਿਖਾਉਣੇ ਹੁਣ ਜਾਖਲ ਦਾ ਤੁਹਾਨੂੰ ਪਹਿਲੀ ਜਿਹੜੀ ਚੌਂਕੀ ਵਾਲਾ। ਚੋਟੀਆਂ ਕਰਕੇ ਕ੍ਰਾਸ। ਲਓ ਜੀ, ਚੋਟੀਆਂ ਚੌਂਕੀ ਦੇ ਨੇੜੇ ਪਹੁੰਚ ਗਏ। ਇੱਧਰ ਹੈਗਾ ਬਠਿੰਡਾ, ਬੁਢਲਾਡਾ, ਇੱਧਰ ਹੈਗਾ ਹਿਸਾਰ, ਜਾਖਲ। ਇਹ ਹੈਗੀ ਚੌਂਕੀ, ਠੀਕ ਹੈ ਨੀ? ਚੌਂਕੀ ਹੈਗੀ।
ਪੁਲਿਸ ਖੜੋਤੀ ਇੱਥੇ।
ਠੀਕ ਹੈ ਨੀ? ਕਾਹਦੀ ਹੈ ਇਹ? ਕਿਆ ਚੱਕਰ ਹੈ? ਕੋਈ ਨੀ, ਚਲੋ, ਚਲੋ। ਇੱਥੇ ਨਾਕਾ ਵੀ ਲਾ ਰੱਖਿਆ ਇਹਨਾਂ ਨੇ ਭਾਈ, ਦੇਖਦੇ ਆਂ ਕਿ ਕੀ ਕਹਿੰਦੇ ਨੇ ਮੁੰਡੇ ਆ ਇੱਥੇ, ਠੀਕ ਹੈ ਨੀ? ਇਹ ਹੈਗੀ ਚੋਟੀਆਂ ਚੌਂਕੀ। ਇਹ ਮੁੰਡੇ ਖੜੇ ਨੇ ਡਿਊਟੀ ਤੇ।
ਚੋਟੀਆਂ ਚੌਂਕੀ ਰੁਕੇ ਆਂ, ਇੱਥੇ ਚੈਕਿੰਗ ਹੋ ਰਹੀ ਹੈ, ਵਧੀਆ ਗੱਲ ਹੈ। ਤੇ ਜਾਖਲ ਜਾ ਕੇ ਮਿਲਾਂਗੇ ਤੁਹਾਨੂੰ। ਲੈ ਭਾਈ, ਸਾਡੀ ਗੱਡੀ ਚੈਕਿੰਗ ਹੋ ਗਈ, ਹੁਣ ਗਾਹਾਂ ਚੱਲਾਂਗੇ।
ਰੋਟੀ ਖਾ ਲਓ ਜੀ।
ਲਓ ਜੀ, ਹੋ ਗਈ ਕ੍ਰੋਸਿੰਗ ਚੋਟੀਆਂ ਚੌਂਕੀ ਹੈ। ਲਓ, ਓਵਰ ਬ੍ਰਿਜ ਕਰਤਾ ਪਾਰ, ਜਿਹੜਾ ਜਾਖਲ ਲਵੇ ਓਵਰ ਬ੍ਰਿਜ। ਚੂਲੜ ਕਲਾਂ।
ਕਿੱਡਾ ਸੱਪ।
ਮੂਣਕ ਸਿੱਧਾ।
ਸੱਪ।
ਲਓ ਜੀ, ਜਾਖਲ ਪਹੁੰਚ ਗਏ। ਲਓ ਭਾਈ, ਮੁੜ ਗਏ ਤੇ ਅਸੀਂ ਤਲਵਾੜੇ ਵੱਲ। ਲਓ ਜੀ, ਫਾਟਕ ਹੈਗਾ ਜਿਹੜਾ ਇਹ ਤਲਵਾੜੇ ਵੱਲ ਜਾਣ ਵੇਲੇ ਆਉਂਦਾ ਹੈਗਾ। ਕਾਫੀ ਇੱਥੇ ਰਹਿੰਦੀ ਹੈ ਟ੍ਰੈਫਿਕ ਬਣੀ ਹੈ, ਅੱਜ ਤਾਂ ਹੈ ਨਹੀਂ ਗੀ। ਇਹ ਜਾਂਦੇ ਆ ਬਠਿੰਡਾ। ਇੱਧਰ ਹੈਗਾ ਹਿਸਾਰ ਦਿੱਲੀ। ਲੈ ਭਰਾਵੋ, ਇੱਥੇ ਜੇ ਜੀਰੀਆਂ ਕਾਫੀ ਲੱਗੀਆਂ ਹੋਈਆਂ ਨੇਗੀਆਂ ਤੇ ਰਸਤੇ 'ਚ ਘੱਟ ਤੀਆਂ। ਇਹ ਤਲਵਾੜੇ ਦਾ ਏਰੀਆ, ਜਾਖਲ ਏਰੀਆ ਕਾਫੀ ਵਧੀਆ ਲੱਗ ਰਹੀ ਹੈ ਇੱਥੇ ਜੀਰੀ। ਲਓ ਭਰਾਵੋ, ਤਲਵਾੜੇ ਪਹੁੰਚਣ ਵਾਲੇ ਆ, ਨਾਲੇ ਮਾੜਾ ਮੋਟਾ ਕੁਦਰਤ ਨਾਲ ਗੱਲਾਂ ਕਰ ਲਈਏ ਤੇ ਕਿੰਨੇ ਸੋਹਣੇ ਲੱਗਦੇ ਨੇ ਦਰਖਤ। ਇੱਥੋਂ ਮੁੜਾਂਗੇ ਅਸੀਂ ਕੁਲਾਂ ਵੱਲ ਨੂੰ। ਇਹ ਹੈਗਾ ਜੀ ਤਲਵਾੜਾ, ਗੁਰੂ ਘਰ ਦਾ ਆ ਗਿਆ ਇਹ ਗੇਟ ਇੱਧਰਲਾ। ਦੇਖੋ ਜੀ, ਲਿਖਿਆ ਤਲਵਾੜਾ, ਠੀਕ ਹੈ।
ਇਹਨਾਂ ਦੇ ਵਾਸਤੇ ਊਧਮ ਸਿੰਘ ਹੈ ਜਿਹੜਾ ਹੈ ਭਗਤ ਸਿੰਘ।
ਆ ਊਧਮ ਸਿੰਘ, ਭਗਤ ਸਿੰਘ ਦੀ ਤਸਵੀਰ ਤਲਵਾੜੇ। ਲਓ ਜੀ, ਕੁਲਾਂ ਵੱਲ ਨੂੰ ਹੋ ਗਏ ਹੁਣ ਸਿੱਧੇ, ਤਲਵਾੜਾ ਕਰਕੇ ਕ੍ਰੋਸ ਅਸੀਂ, ਮਿਲਦੇ ਆ ਫਿਰ ਕੁਲਾਂ ਜਾ ਕੇ। ਦੋਸਤੋ, ਪਹੁੰਚ ਗਏ ਹੁਣ ਅਸੀਂ ਕੁਲਾਂ। ਸ਼ਹਿਰ ਤਾਂ ਇੱਧਰਲੇ ਹਰਿਆਣੇ ਦੇ ਇਹੋ ਜਿਹੇ ਨੇ, ਸੜਕਾਂ ਸੁੜਕਾਂ ਵੀ ਵਧੀਆ, ਨਾਰਮਲ ਜਿਹੀ ਨੇ। ਆਹ ਵੇਖ ਕੇ ਇਹਨਾਂ ਨੇ ਬੋਰਡ ਬਾਰਡ ਜੇ ਪਾੜ ਰੱਖੇ ਸਾਰੇ। ਲੈ ਬਈ, ਲਹਿਰੀਆ ਭੂਨਾ ਹਿਸਾਰ ਨੂੰ ਜਾ ਰਹੀ ਹੈ, ਇਦੂੰ ਗਾਹਾਂ ਲੰਘ ਗਏ ਸੀ ਕੁਲਾਂ, ਅਗਲੇ ਪਿੰਡ ਚੱਲਦੇ ਆ। ਲਓ ਜੀ, ਪਹੁੰਚ ਗਏ ਲਹਿਰੀ। ਲਹਿਰੀ ਆਏ, ਮੁੜਦੇ ਆ ਹੁਣ ਅਸੀਂ ਖੇੜੀ ਵੱਲ ਨੂੰ। ਆ ਮੁੜ ਗਏ ਜੀ ਖੇੜੀ ਵੱਲ ਨੂੰ। ਇਹ ਹੈਗਾ ਜੀ ਲਹਿਰੀ ਦੇ ਲਵੇ ਭਿੰਡੀ ਦਾ ਖੇਤ, ਕਿੰਨਾ ਸੋਹਣਾ ਹੈ। ਦੇਖੋ ਕਿੰਨੀ ਜੱਚਦੀ ਹੈ। ਹੋ ਗਏ ਜੀ ਐਂਟਰ ਖੇੜੀ ਚ। ਆਹ ਦੇਖੋ, ਇਹ ਹੈਗਾ ਅਮਰੂਦਾਂ ਦਾ ਬਾਗ ਆ, ਇੱਕ ਕਿੱਲਾ। ਇਹ ਹੈਗਾ ਖੇੜੀ ਪਿੰਡ। ਪਹੁੰਚ ਗਏ ਜਾਣੀ ਹੁਣ ਇੱਧਰ ਮੁੜਾਂਗੇ ਖੱਬੇ ਹੱਥ, ਖੱਬੇ ਹੱਥ ਮੁੜਨਾ ਭਾਈ। ਪਹੁੰਚ ਗਏ ਜੀ ਖੇੜੀ ਦੇ ਗੁਰਦੁਆਰਾ ਸਾਹਿਬ ਚ। ਲਓ ਜੀ, ਗੁਰੂ ਘਰ ਚ ਹੁਣ ਅਸੀਂ ਪਹੁੰਚ ਗਏ ਅੰਦਰ। ਇੱਥੋਂ ਮੱਥਾ ਟੇਕ ਕੇ ਜਾਵਾਂਗੇ ਮਮਤਾ ਸੰਗਰਾਮੀ ਦੇ ਘਰ। ਲਓ ਜੀ, ਸਾਡੀ ਟੀਮ ਚੱਲੀ ਹੁਣ ਅੰਦਰ ਗੁਰੂ ਘਰ ਚ ਮੱਥਾ ਟੇਕਣ। ਲਓ ਬਈ, ਮੱਥਾ ਅਸੀਂ ਟੇਕਤਾ ਦਰਬਾਰ ਸਾਹਿਬ ਦੇ ਵਿੱਚ। ਇੱਧਰ ਹਨੀ ਸੰਗਰਾਮੀ ਵੀ ਹੈ।
ਵਾਹਿਗੁਰੂ, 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 ਵਾਹਿਗੁਰੂ। ਆਹੋ। ਵਾਹਿਗੁਰੂ ਜੀ ਪਾਤਸ਼ਾਹ। ਮੇਰਾ ਬੁਰਿਆ ਚੜ੍ਹਦੀ ਕਲਾ ਰੱਖੇ। ਲਿਆਓ ਬਈ। ਲੈ ਬਈ, ਪਹੁੰਚ ਗਏ ਹੁਣ ਅਸੀਂ ਮਮਤਾ ਦੇ ਘਰ। ਕੁੜਮ ਸਾਡਾ ਖੜਾ ਗਾ ਹੱਥ 'ਚ ਮੋਬਾਈਲ ਲਈ। ਪ੍ਰਾਹੁਣਾ ਖੜਾ ਗਾ ਨੀਂਦ ਚੋਂ ਉੱਠਿਆ ਲੱਗਦਾ ਮੈਨੂੰ ਤਾਂ। ਪਹੁੰਚ ਗਏ ਅੰਦਰ। ਮਮਤਾ ਸੰਗਰਾਮੀ ਕੋਲੇ ਦੋਹਤੇ ਨੂੰ ਦੇਖ ਰਹੀ ਹੈਗੀ ਇਹਦੀ ਨਾਨੀ ਹਨੀ, ਮੈਨੂੰ ਲੱਗਦਾ ਇਸ਼ਨਾਨ ਕਰਾ ਕੇ ਹਟੇ ਨੇ, ਹਨਾ। ਤੇ ਇੱਧਰ ਦੂਜਾ ਪੋਤਾ ਬੈਠਾ ਵੱਡਾ ਇਹਨਾਂ ਦਾ, ਲਾਲੂ ਜੀ ਦਾ। ਤੇ ਧੰਨਵਾਦ ਤੁਹਾਡਾ ਜੁੜੇ ਹੁਣ ਤੱਕ ਜਿਹੜੀ ਤੁਸੀਂ ਵੀਡੀਓ ਦੇਖਿਆ, ਸਭ ਨੂੰ ਖੁਸ਼ੀਆਂ ਦੇਵੇ। ਅਸੀਂ ਆਏ ਹਾਂ ਇਸੇ ਦੋਹਤੇ ਨੂੰ ਦੇਖਣ। ਤੇ ਮੇਰੇ ਖਿਆਲ 21 ਦਿਨਾਂ, ਕੈ ਦਿਨਾਂ ਦਾ ਹੋ ਗਿਆ ਇਹ?
21 ਦਿਨਾਂ ਦਾ ਅੱਜ।
ਅੱਜ 21 ਦਿਨਾਂ ਦਾ ਹੋ ਗਿਆ ਲਗਭਗ, ਹੈ ਨਾ? ਚਲੋ ਜੀ, ਸਭ ਨੂੰ ਖੁਸ਼ੀਆਂ ਦੇਵੇ ਪ੍ਰਮਾਤਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।